ਸਿੱਖਾਂ ਦੇ ਪੰਜ ਤਖਤਾਂ ਵਿੱਚੋਂ ਤਿੰਨ ਤਖਤਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਹੁੰਦਾ, ਦੋ ਤਖਤਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਦਸਮ ਗ੍ਰੰਥ ਦਾ ਪਾਠ ਹੁੰਦਾ। ਅੰਮ੍ਰਿਤਸਰ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੂਰਾ ਪਾਠ ਹੁੰਦਾ, 1430 ਅੰਗ ਪੜ੍ਹੇ ਜਾਂਦੇ, 18, 10, 20 ਤੇ ਭੋਗ ਪਾਇਆ ਜਾਂਦਾ। ਅਕਾਲ ਤਖਤ ਦੇ ਉੱਤੇ ਜਾ ਕੇ ਮੁੰਦਾਵਣੀ ਤੇ ਭੋਗ ਪਾ ਦਿੱਤਾ ਜਾਂਦਾ, ਅਖੀਰਲਾ ਡੇਢ ਪੇਜ, ਡੇਢ ਅੰਗ ਛੱਡ ਦਿੱਤਾ ਜਾਂਦਾ। ਕਹਿੰਦੇ ਜੀ ਰਾਗਮਾਲਾ ਗੁਰੂ ਗ੍ਰੰਥ ਸਾਹਿਬ ਦਾ ਹਿੱਸਾ ਨਹੀਂ। ਦੋਵਾਂ ਥਾਵਾਂ ਤੇ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਹੈ। ਅੱਜ ਤੱਕ ਇਹ ਫੈਸਲਾ ਨਹੀਂ ਕਰ ਸਕੇ ਕਿ ਸਰੋਵਰ ਦੇ ਵਿੱਚੋਂ ਨਿਕਲ ਕੇ ਬਾਹਰ ਆ ਕੇ 75 ਗਜ ਤੱਕ ਮਰਿਆਦਾ ਕਿਉਂ ਬਦਲ ਜਾਂਦੀ ਹੈ। ਅਸੀਂ ਦੂਸਰਿਆਂ ਨਾਲ ਲੜਦੇ ਹਾਂ। ਪਿੱਛੇ ਜਿਹੇ ਦੋ ਸੰਤਾਂ ਦਾ, ਸਿੱਖ ਸੰਤਾਂ ਦਾ ਆਪਸ ਵਿੱਚ ਝਗੜਾ ਚੱਲ ਪਿਆ। ਇੱਕ ਸੰਤ ਨੂੰ ਮੈਂ ਆਖਿਆ, ਸੰਤ ਜੀ, ਤੁਸੀਂ ਇੰਨਾ ਲੋਹੇ ਲਾਖੇ ਕਿਉਂ ਹੁੰਦੇ ਹੋ? ਤੁਸੀਂ ਇੰਨੇ ਗੁੱਸੇ 'ਚ ਕਿਉਂ ਆਉਂਦੇ ਹੋ? ਕਦੇ ਕਦਾਈ ਸੋਚਿਆ ਕਰੋ, ਠਰਮਾ ਵੀ ਚਾਹੀਦਾ। ਕਹਿੰਦਾ, ਗੁਰੂ ਸਾਹਿਬ ਕਹਿੰਦੇ ਸੀ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ, ਕਾਣ ਨਾ ਕੀਜੈ। ਮੈਂ ਕਿਹਾ, ਉਹਨਾਂ ਨੇ ਆਖਿਆ ਸੀ ਸਿਧਾਂਤ ਦੀ ਲੋੜ ਪਵੇ ਤਾਂ। ਇਹ ਵੀ ਆਖਿਆ ਸੀ, ਜਬ ਆਵ ਕੀ ਔਧ ਨਿਦਾਨ ਬਣੇ, ਅਤ ਹੀ ਰਣ ਮੈਂ ਤਬ ਜੂਝ ਮਰੋਂ। ਪਰ ਆਵ ਕੀ ਔਧ ਤੇ ਆਵੇ, ਮੌਕਾ ਬਣੇ ਉਦੋਂ ਰਣ 'ਚ ਜੂਝਣਾ ਕਿ ਬਗੈਰ ਮੌਕੇ ਤੋਂ ਹੀ ਜਾ ਕੇ ਕੰਧਾਂ ਨਾਲ ਲੜਨਾ ਹੈ? ਬਗੈਰ ਮੌਕੇ ਤੋਂ ਕਿਉਂ ਲੜਦੇ ਹੋ? ਕਹਿੰਦਾ, ਅਸੀਂ ਮਾਰਸ਼ਲ ਕੌਮ ਹੁੰਨੇ ਆਂ। ਮੈਂ ਕਿਹਾ, ਗੁਰੂ ਗ੍ਰੰਥ ਸਾਹਿਬ ਨੂੰ ਵੀ ਕਦੇ ਕਦੇ ਪੜ੍ਹਿਆ ਕਰੋ ਨਾ, ਲੋਕਾਂ ਨੂੰ ਸਿਖਾਉਣ ਜੋਗਾ ਹੀ ਪੜ੍ਹਦੇ ਹੋ। ਭਗਤ ਕਬੀਰ ਜੀ ਦਾ ਸ਼ਬਦ ਹੈ, ਕਬੀਰਾ ਰੋੜਾ ਹੋਇ ਰੋ ਬਾਟ ਕਾ, ਤਜ ਮਨ ਕਾ ਅਭਿਮਾਨ, ਹਰ ਜਨ ਐਸਾ ਚਾਹੀਏ ਤਾਹਿ ਮਿਲੇ ਭਗਵਾਨ। ਰਾਹ ਦਾ ਰੋੜਾ ਬਣ ਜਾ, ਹਰ ਕੋਈ ਤੈਨੂੰ ਠੁੱਡ ਮਾਰ ਕੇ ਲੰਘੇ, ਇੰਨੀ ਤੇਰੇ 'ਚ ਹਲੀਮੀ ਚਾਹੀਦੀ ਹੈ। ਫਿਰ ਕਬੀਰ ਜੀ ਨੇ ਆਖਿਆ, ਅਜੇ ਗੱਲ ਨਹੀਂ ਬਣੀ। ਕਹਿੰਦੇ, ਰੋੜਾ ਹੁਆ ਤੋ ਕਿਆ ਹੁਆ, ਪੰਥੀ ਕੋ ਦੁੱਖ ਦੇ, ਹਰ ਜਨ ਐਸਾ ਚਾਹੀਏ ਜਿਉ ਧਰਨੀ ਮੈਂ ਖੇਹ। ਇਹ ਰੋੜਾ ਤੇ ਕਿਸੇ ਦਾ ਠੇਡਾ ਵੱਜਾ, ਉਹਦੇ ਸੱਟ ਲਾਵੇਗਾ, ਤੂੰ ਤਾਂ ਖੇਹ ਬਣ ਜਾ, ਲੋਕ ਤੈਨੂੰ ਮਿੱਧ ਕੇ ਲੰਘ ਜਾਣ। ਉਹਦੇ ਬਾਅਦ ਫਿਰ ਸੋਚ ਕੇ ਕਹਿੰਦੇ, ਅਜੇ ਗੱਲ ਨਹੀਂ ਬਣੀ। ਖੇਹ ਹੋਈ ਤੋ ਕਿਆ ਭਈ, ਉੱਡ ਉੱਡ ਲਾਂਗੇ ਅੰਗ, ਹਰ ਜਨ ਐਸਾ ਚਾਹੀਏ ਜਿਉ ਪਾਣੀ ਸਰਬੰਗ। ਤੂੰ ਪਾਣੀ ਵਰਗਾ ਤੂੰ ਬਣ ਜਾ, ਲੋਕਾਂ ਦੀ ਮੈਲ ਧੋ। ਇੰਨੀ ਨਿਰਮਾਣਤਾ ਸੀ, ਤੁਸੀਂ ਉਹ ਨਿਰਮਾਣਤਾ ਕਿਉਂ ਛੱਡ ਦਿੱਤੀ? ਮੈਂ ਪਹਿਲਾਂ ਦੱਸਿਆ, ਗੁਰੂ ਸਾਹਿਬ ਕਹਿੰਦੇ ਸੀ, ਜਬ ਲਗ ਦੁਨੀਆ ਰਹੀਏ ਨਾਨਕ ਕਿਛ ਸੁਣੀਏ ਕਿਛ ਕਹੀਏ। ਪਹਿਲਾਂ ਸੁਣੀਏ ਤੇ ਫਿਰ ਕਹੀਏ। ਦੁਨੀਆ ਦੇ ਇਤਿਹਾਸ ਵਿੱਚ ਸਿਰਫ ਇੱਕੋ ਇੱਕ ਮਿਸਾਲ ਹੈ ਕਿ ਕੁਰਬਾਨੀ ਦੇਣ ਵਾਸਤੇ ਕੋਈ ਮਹਾਂਪੁਰਸ਼ ਅਨੰਦਪੁਰ ਸਾਹਿਬ ਤੋਂ ਪੈਦਲ ਤੁਰ ਕੇ ਦਿੱਲੀ ਤੱਕ ਜਾਂਦਾ ਹੈ, ਤੇ ਜਿਹੜੇ ਮਹਾਂਪੁਰਸ਼ ਨੇ ਦਿੱਲੀ ਜਾ ਕੇ ਕੁਰਬਾਨੀ ਦਿੱਤੀ, ਉਹਨੇ ਸਾਨੂੰ ਇੱਕ ਅਕਲ ਵੀ ਦਿੱਤੀ ਸੀ। ਸ਼ਲੋਕ ਮਹੱਲਾ ਨੌਵਾਂ ਦੇ ਵਿੱਚ, ਭੈ ਕਾਹੂ ਕੋ ਦੇਤ ਨਹਿ, ਨਾਹਿ ਭੈ ਮਾਨਤ ਆਨ। ਪਹਿਲੀ ਗੱਲ ਇਹ ਆਖੀ, ਭੈ ਕਾਹੂ ਕੋ ਦੇਤ ਨਹਿ, ਅਸੀਂ ਕਿਸੇ ਨੂੰ ਡਰਾਉਂਦੇ ਨਹੀਂ। ਤੇ ਦੂਜੀ ਗੱਲ ਆਖੀ ਕਿ ਜੇ ਕੋਈ ਡਰਾਵੇ ਤੇ ਅਸੀਂ ਡਰਦੇ ਡੁਰਦੇ ਵੀ ਨਹੀਂ। ਉਹ ਗੱਲ ਬਾਅਦ ਚ ਆਖੀ। ਪਹਿਲੀ ਇਹ ਕਿ ਅਸੀਂ ਕਿਸੇ ਨੂੰ ਡਰਾਉਂਦੇ ਨਹੀਂ। ਤੁਸੀਂ, ਮੈਂ ਕਿਹਾ, ਦਬਕੇ ਕਿਉਂ ਮਾਰਦੇ? ਕਦੇ ਕਦਾਈ ਕੁਝ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ, ਇਹਦਾ ਵੀ ਚੇਤਾ ਰੱਖ ਲਿਆ ਕਰੋ।
ਮੈਂ ਕਦੇ-ਕਦੇ ਸੋਚਦਾ ਅਸੀਂ ਕਿਸ ਕਿਸਮ ਦੇ ਮਾਹੌਲ ਵਿੱਚ ਹਾਂ। ਇੱਕ ਧਾਰਮਿਕ ਮਾਮਲਿਆਂ ਤੇ ਅਧਿਆਤਮਵਾਦ ਤੇ ਸੈਮੀਨਾਰ 'ਚ ਉਹਨਾਂ ਨੇ ਮੈਨੂੰ ਵੀ ਬੁਲਾ ਲਿਆ। ਉੱਥੇ ਇੱਕ ਸਾਡੇ ਸੱਜਣ ਨੇ, ਵਿਦਵਾਨ ਨੇ ਕਹਿ ਦਿੱਤਾ, ਗੁਰੂ ਸਾਹਿਬ ਨੇ ਜਦੋਂ ਗੁਰਬਾਣੀ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਦਿੱਤਾ, ਬਾਕੀ ਧਰਮ ਰੱਦ ਕਰਤੇ ਸਨ। ਮੈਂ ਕਿਹਾ ਨਹੀਂ ਕੀਤੇ ਸਨ। ਸਾਨੂੰ ਉਹਨਾਂ ਨੇ ਕਿਹਾ ਸੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਗਟ ਗੁਰੂ ਕੀ ਦੇਹ ਮੰਨ ਲਿਓ, ਪਰ ਇਹ ਨਹੀਂ ਆਖਿਆ ਬਾਕੀ ਧਰਮ ਮੈਂ ਰੱਦ ਕਰ ਚੱਲਿਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਸ਼ਬਦ ਹੈ, ਅਸੀਂ ਅਖੰਡ ਪਾਠ ਵੇਲੇ ਪਾਠੀ ਸਿੰਘਾਂ ਤੋਂ ਪੜ੍ਹਦਿਆਂ ਤੋਂ ਸੁਣ ਸਕਦੇ ਹਾਂ, ਜਿਹਦੇ ਵਿੱਚ ਲਿਖਿਆ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਨਾ ਵੇਦਾਂ ਨੂੰ ਝੂਠੇ ਕਿਹੋ, ਨਾ ਕਤੇਬ ਦਾ ਮਤਲਬ ਕੁਰਾਨ ਨੂੰ ਝੂਠੇ ਕਿਹੋ। ਝੂਠਾ ਉਹ ਆ, ਇਹ ਨਹੀਂ ਕਿ ਜਿਹਨੇ ਪੜ੍ਹੇ ਨਹੀਂ। ਕਹਿੰਦੇ ਝੂਠਾ ਜੋ ਨਾ ਵਿਚਾਰੇ, ਜਿਹਨੇ ਪੜ੍ਹ ਕੇ ਉਹਦੇ ਉੱਤੇ ਵਿਚਾਰ ਨਹੀਂ ਕੀਤੀ, ਝੂਠਾ ਤਾਂ ਉਹ ਹੈ। ਤੁਸੀਂ ਦੂਸਰਿਆਂ ਨੂੰ ਝੂਠੇ ਕਿਉਂ ਕਹਿੰਦੇ? ਉਹਨਾਂ ਨੇ ਦੋਵਾਂ ਧਰਮਾਂ ਨੂੰ ਰੱਦ ਨਹੀਂ ਕੀਤਾ, ਧਰਮਾਂ ਵਾਲਿਆਂ ਨੂੰ ਅਕਲ ਦਿੱਤੀ ਸੀ। ਪੰਡਤ ਨੂੰ ਆਖਿਆ ਸੀ, ਪੰਡਤ ਵੇਦ ਵਿਚਾਰ, ਪੰਡਤ ਮਨ ਕਾ ਕ੍ਰੋਧ ਨਿਵਾਰ। ਪੰਡਤਾ, ਤੂੰ ਵੇਦਾਂ ਦੀ ਵਿਚਾਰ ਕਰ, ਆਪਣੇ ਮਨ ਦਾ ਕ੍ਰੋਧ ਨਿਵਾਰ। ਆਹ ਜਿਹੜੇ ਬਾਕੀਆਂ ਨੂੰ ਸਰਾਪ ਦਿੰਨਾ, ਮੁੜ ਮੁੜ ਕੇ ਸਰਾਪ ਦੇਣੇ ਬੰਦ ਕਰ। ਮੁਸਲਮਾਨ ਨੂੰ ਕਿਹਾ ਸੀ, ਮੁਸਲਮਾਨ ਕਹਾਵਣ ਮੁਸ਼ਕਲ ਹੋਏ ਤਾਂ ਮੁਸਲਮਾਨ ਕਹਾਵੇ। ਪਹਿਲਾਂ ਮੁਸਲਮਾਨ ਬਣ ਤਾਂ ਲੈ, ਤੂੰ ਲੋਕਾਂ ਨੂੰ ਮੁਸਲਮਾਨੀ ਕੀ ਸਿਖਾਏਂਗਾ? ਹਿੰਦੂ ਨੂੰ ਕਿਹਾ ਸੀ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ। ਦਇਆ ਦਾ ਕਪਾਹ ਹੋਵੇ, ਸਬਰ ਸੰਤੋਖ ਦਾ ਸੂਤ ਹੋਵੇ, ਜੱਤ ਦੀਆਂ ਗੰਢਾਂ ਸੱਤ ਦਾ ਵੱਟ ਹੋਵੇ, ਇਹਦਾ ਮਤਲਬ ਇੱਕ ਚੰਗੇ ਕਰੈਕਟਰ ਦਾ ਜਨੇਊ ਹੋਵੇ ਤੇ ਉਹ ਪਾ। ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਕਤ। ਮੁਸਲਮਾਨ ਨੂੰ ਕਿਹਾ ਸੀ, ਮਿਹਰ ਮਸੀਤ ਤੇ ਸਿਦਕ ਮੁਸਲਾ ਹੱਕ ਹਲਾਲ ਕੁਰਾਨ। ਮਿਹਰਾਂ ਦੀ ਮਸੀਤ ਵਿੱਚ ਜਾਇਆ ਕਰ, ਸਿਦਕ ਦੀ ਚਟਾਈ ਵਿਛਾ ਕੇ ਨਮਾਜ਼ ਪੜ੍ਹਿਆ ਕਰ, ਹੱਕ ਹਲਾਲ ਦੀ ਕਮਾਈ ਖਾ। ਇਹਦੇ ਨਾਲ ਫਿਰ ਅਗਲੀ ਗੱਲ ਆਖੀ ਸੀ, ਸ਼ਰਮ ਸੁੰਨਤ ਸੀਲ ਰੋਜ਼ਾ ਹੋ ਮੁਸਲਮਾਨ। ਜੇ ਤੇਰੇ ਪੱਲੇ ਅੱਖ ਦੀ ਸ਼ਰਮ ਹੈਗੀ ਹੈ ਤੇ ਤੈਨੂੰ ਸੁੰਨਤ ਕਰਾਉਣ ਦੀ ਲੋੜ ਕੋਈ ਨਹੀਂ। ਉਹਨਾਂ ਤੁਹਾਨੂੰ ਕਰੈਕਟਰ ਦੀਆਂ ਗੱਲਾਂ ਦੱਸੀਆਂ ਸਨ, ਉਹ ਵੀ ਕਦੇ ਸੁਣੀਆਂ ਜੇ? ਕੁਝ ਥੋੜ੍ਹਾ ਬਹੁਤ ਸਿੱਖੋ। ਗੁਰੂ ਸਾਹਿਬ ਨੇ ਆਪਣੇ ਸੇਵਕਾਂ ਨੂੰ ਚੇਲੇ ਤੇ ਭਗਤ ਕਿਉਂ ਨਾ ਕਹਿ ਦਿੱਤਾ, ਪੈਰੋਕਾਰ ਪ੍ਰੇਮੀ ਕਿਉਂ ਨਾ ਕਹਿ ਦਿੱਤਾ, ਸਿੱਖ ਕਿਉਂ ਆਖਿਆ? ਆ ਮੇਰੇ ਕੋਲ ਗਲਾਸ ਪਿਆ, ਦੋ ਚਮਚੇ ਊਣਾ ਇਹਦੇ ਚ ਮੈਂ ਦੋ ਚਮਚੇ ਪਾ ਦਿਆਂਗਾ। ਜੇ ਇਹਦੇ ਵਿੱਚ ਪੂਰਾ ਕੰਢੇ ਤੱਕ ਭਰਿਆ ਹੋਵੇ, ਮੈਂ ਕੁਝ ਪਾ ਸਕਦਾ, ਇੱਕ ਚਮਚਾ ਵੀ ਪਾਇਆ ਤੇ ਬਾਹਰ ਡਿੱਗ ਪਵੇਗਾ। ਗੁਰੂ ਸਾਹਿਬ ਇਹ ਕਹਿਣਾ ਚਾਹੁੰਦੇ ਸਨ, ਮੇਰੇ ਸਿੱਖ ਦਾ ਮਤਲਬ ਹੈ ਸਿੱਖਾ ਤੂੰ ਸਿੱਖ, ਜੋ ਸਿੱਖ ਸਕਦਾ ਸਿੱਖ, ਜ਼ਿੰਦਗੀ ਦੇ ਆਖਰੀ ਵਕਤ ਤੱਕ, ਆਖਰੀ ਸਾਹ ਤੱਕ ਸਿੱਖ, ਕਿਉਂਕਿ ਤੂੰ ਕਦੇ ਵੀ ਪਰਫੈਕਟ ਨਹੀਂ, ਊਣਤਾਈ ਫਿਰ ਕਿਤੇ ਨਾ ਕਿਤੇ ਰਹਿ ਜਾਂਦੀ ਹੈ। ਸਾਡੇ ਕੋਲ ਕੁਝ ਲੋਕਾਂ ਨੂੰ ਇਹ ਵਹਿਮ ਹੈ, ਉਹ ਦੋ ਚਾਰ ਸ਼ਬਦ ਪੜ੍ਹ ਕੇ ਉਹ ਸਮਝ ਲੈਂਦੇ ਮੈਂ ਸਿੱਖ ਗਿਆ।
ਗਿਆਨ ਦਾ ਸਮੁੰਦਰ ਹੈ। ਇਸ ਸਮੁੰਦਰ 'ਚ ਤੁਹਾਨੂੰ ਤਾਰੀਆਂ ਲਾਉਣੀਆਂ ਪੈਣੀਆਂ। ਅੱਜ ਦੇ ਯੁੱਗ ਦੇ ਵਿੱਚ ਤੁਹਾਡੇ ਵਿੱਚ ਪੜ੍ਹੇ ਲਿਖੇ ਬੱਚੇ ਵੀ ਨੇ, ਪੜ੍ਹੇ ਲਿਖੇ ਵਿਦਵਾਨ ਨੇ, ਮੇਰੇ ਤੋਂ ਵੱਡੀ ਉਮਰ ਦੇ ਵੀ ਨੇ, ਰਾਜ ਜੀ ਵੀ ਬੈਠੇ ਨੇ, ਰਵਿੰਦਰ ਜੀ ਬੈਠੇ ਨੇ, ਕਾਲੀਆ ਜੀ, ਇਹ ਮੇਰੇ ਤੋਂ ਜ਼ਿਆਦਾ ਜਾਣਦੇ ਨੇ। ਅੱਜ 720 ਕਰੋੜ ਦੀ ਦੁਨੀਆ ਹੈ। ਕੋਈ 6 ਘੰਟੇ ਸੌਂਦਾ, ਕੋਈ 4 ਘੰਟੇ, ਕੋਈ 8 ਘੰਟੇ, ਕੋਈ 10 ਘੰਟੇ, ਐਵਰੇਜ 8 ਘੰਟੇ ਗਿਣੀ ਜਾਂਦੀ। ਇਹਦਾ ਮਤਲਬ ਕੋਈ ਵੀ ਵਕਤ ਘੜੀ ਵੱਲ ਵੇਖ ਲਓ, ਇਹਦਾ ਮਤਲਬ ਤੀਸਰਾ ਹਿੱਸਾ ਦੁਨੀਆ ਸੁੱਤੀ ਪਈ ਹੈ। ਜਦੋਂ ਮੈਂ ਸੁੱਤਾ ਹੁੰਨਾ, ਉਦੋਂ ਤੀਸਰਾ ਹਿੱਸਾ ਦੁਨੀਆ 240 ਕਰੋੜ ਸੁੱਤੇ ਲੋਕਾਂ 'ਚ ਮੈਂ ਸ਼ਾਮਲ ਹੁੰਨਾ। ਜਦੋਂ ਮੈਂ ਜਾਗਦਾ ਹੁੰਨਾ, ਉਦੋਂ ਮੈਂ 480 ਕਰੋੜ ਲੋਕਾਂ ਦੇ ਵਿੱਚ ਜਾਗਦਿਆਂ 'ਚ ਸ਼ਾਮਲ ਹੁੰਨਾ। ਜਦੋਂ ਮੈਂ ਸੁੱਤੇ ਲੋਕਾਂ 240 ਕਰੋੜ ਵਿੱਚ ਹੁੰਨਾ, ਮੇਰੇ ਸੁੱਤਿਆਂ ਤੋਂ ਬਾਕੀ ਦੁਨੀਆ ਸੌਂ ਨਹੀਂ ਗਈ, 480 ਕਰੋੜ ਲੋਕ ਪੈਂਡਾ ਕਰਦੇ ਪਏ। ਮੈਨੂੰ ਸੁੱਤੇ ਉੱਠਦੇ ਸਾਰ ਉਹ ਪੈਂਡਾ ਜਿਹੜਾ ਆਪਣੇ ਆਪ ਨੂੰ ਅਪਡੇਟ ਕਰਨਾ ਪਏਗਾ, ਨਹੀਂ ਤੇ ਮੈਂ ਪਛੜ ਜਾਊਂਗਾ। ਉੱਠਦੇ ਸਾਰ ਮੈਨੂੰ ਅਖਬਾਰ ਵੇਖਣੀ ਪਵੇਗੀ, ਖਬਰਾਂ ਵੇਖਣੀਆਂ ਪੈਣਗੀਆਂ। ਮੈਨੂੰ ਆਪਣੇ ਆਪ ਨੂੰ ਈਮੇਲ ਚੈੱਕ ਕਰਕੇ ਅਪਡੇਟ ਕਰਨਾ ਪਵੇਗਾ, ਨਹੀਂ ਤਾਂ ਮੈਂ ਪਛੜ ਜਾਵਾਂਗਾ। ਤੁਸੀਂ ਜਿਹੜੇ ਦੁਨੀਆ ਦੇ ਦੂਸਰੇ ਸਿਰੇ ਤੇ ਆ ਗਏ ਹੋ, ਤੁਸੀਂ ਇਹਨਾਂ ਗੱਲਾਂ ਬਾਰੇ ਵੱਧ ਜਾਣਦੇ ਹੋ। ਤੁਸੀਂ ਅਪਡੇਟ ਕਰਦੇ ਪਏ ਹੋ, ਤੁਹਾਨੂੰ ਦੁਨੀਆ ਦੀ ਲੋ ਹੈ। ਇਸ ਚਾਨਣ ਚੋਂ ਤੁਸੀਂ ਬਹੁਤ ਕੁਝ ਸਿੱਖਿਆ। ਤੁਸੀਂ ਇੱਥੇ ਇਸ ਕਰਕੇ ਨਹੀਂ ਬੈਠੇ ਕਿ ਤੁਸੀਂ ਨਲਾਇਕ, ਮਾਤਾ ਸਾਂਭ ਨਹੀਂ ਸਕੀ, ਵਿਦੇਸ਼ ਵਿੱਚ ਗਿਆ, ਨੋਬਲ ਪ੍ਰਾਈਜ਼ ਲੈ ਗਿਆ। ਕਲਪਨਾ ਚਾਵਲਾ ਭਾਰਤ ਵਿੱਚ ਪੈਦਾ ਹੋਈ, ਪਤਾ ਨਹੀਂ ਅੱਧਾ ਪਿੰਡ ਕਹਿਣ ਵਾਸਤੇ ਆਇਆ ਹੋਣਾ, ਪੱਥਰ ਜੰਮ ਪਿਆ, ਹੌਸਲਾ ਰੱਖਿਓ। ਪਰ ਉਹ ਕੁੜੀ ਵਿਦੇਸ਼ ਵਿੱਚ ਚਲੀ ਗਈ, ਉਹਨਾਂ ਨੇ ਉਹਦੇ ਟੈਲੈਂਟ ਦੀ ਕਦਰ ਕੀਤੀ। ਤਾਰਿਆਂ ਨੂੰ ਗਾਹੁੰਦੀ ਗਾਹੁੰਦੀ ਤਾਰਿਆਂ 'ਚ ਤਾਰਾ ਬਣ ਗਈ। ਅੱਜ ਇੱਕ ਤਾਰੇ ਦਾ ਨਾਂ ਕਲਪਨਾ ਚਾਵਲਾ ਹੈ। ਤੁਹਾਡੇ ਕੋਲ ਕਿੰਨੇ ਟੈਲੈਂਟ ਵਾਲੇ ਲੋਕ ਆ ਜਿਨ੍ਹਾਂ ਭਾਰਤ ਤੋਂ ਬਾਹਰ ਆ ਕੇ ਆਪਣੇ ਟੈਲੈਂਟ, ਆਪਣੇ ਹੁਨਰ, ਆਪਣੇ ਗਿਆਨ ਦੇ ਨਾਲ, ਆਪਣੀ ਮਿਹਨਤ ਨਾਲ, ਆਪਣੀ ਅਕਲ ਨਾਲ ਇੱਕ ਥਾਂ ਬਣਾਈ ਹੈ। ਤੁਸੀਂ ਸਾਰਿਆਂ ਬਣਾਈ। ਕਸੂਰ ਸਾਡਾ ਹੈ। ਅਸੀਂ ਤੁਹਾਡੇ ਟੈਲੈਂਟ ਦੀ ਕਦਰ ਨਹੀਂ ਕਰ ਸਕੇ। ਇਹ ਵਿਚਾਰੀ ਭਾਰਤ ਮਾਂ ਪੁੱਤ ਜੰਮਣੇ ਜਾਣਦੀ, ਇਹਨਾਂ ਪੁੱਤਾਂ ਦੀ ਕਮਾਈ ਖਾਣਾ ਨਹੀਂ ਸਿੱਖ ਸਕੀ। ਜਿਸ ਦਿਨ ਭਾਰਤ ਮਾਂ ਆਪਣੇ ਪੁੱਤਰਾਂ ਨੂੰ ਸੰਭਾਲਣਾ ਤੇ ਉਹਨਾਂ ਦੀ ਕਮਾਈ ਖਾਣਾ ਸਿੱਖ ਜਾਵੇਗੀ, ਭਾਰਤ ਮਾਂ ਸਭ ਤੋਂ ਵੱਧ ਤਰੱਕੀ ਕਰ ਜਾਵੇਗੀ। ਅਜੇ ਤੱਕ ਸਿੱਖ ਨਹੀਂ ਸਕੀ। ਇਹ ਸਾਡੀ ਕਮਜ਼ੋਰੀ ਹੈ, ਜਿਹਦਾ ਕਰਕੇ ਤੁਸੀਂ ਇੱਥੇ ਬੈਠੇ ਹੋ। ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕ ਨੇ ਜਿਹੜੇ ਭਾਰਤ ਜਾਣਾ ਚਾਹੁੰਦੇ, ਭਾਰਤ ਵਿੱਚ ਜਾ ਕੇ ਕੁਝ ਕਰਨਾ ਚਾਹੁੰਦੇ। ਮੈਂ ਬੜਿਆਂ ਨਾਲ ਗੱਲਾਂ ਕੀਤੀਆਂ, ਉਹਨਾਂ ਦੇ ਮਨ ਵਿੱਚ ਵਲਵਲੇ ਨੇ। ਮੈਂ ਤੁਹਾਡੀ ਭਾਵਨਾ ਸਮਝਦਾ। ਤੁਸੀਂ ਦੁਨੀਆ ਤੋਂ ਦੂਰ ਕਿਸੇ ਵੀ ਦੇਸ਼ ਵਿੱਚ ਗਏ ਹੋ, ਕਿਸੇ ਵੀ ਸ਼ਹਿਰ ਵਿੱਚ ਗਏ ਹੋ, ਪੰਜ ਪੰਜਾਬੀ ਵੀ ਬੈਠੇ, ਇੱਕ ਛੋਟਾ ਜਿਹਾ ਪੰਜਾਬ ਬਣਾ ਕੇ ਬਹਿ ਗਏ ਹੋ। ਤੁਸੀਂ ਘਰ ਪਿੱਛੋਂ ਖਰੀਦਿਆ, ਗੁਰੂ ਘਰ ਪਹਿਲਾਂ ਬਣਾਉਣ ਦਾ ਯਤਨ ਕੀਤਾ, ਤੇ ਉਹ ਗੁਰੂ ਘਰ ਇਕੱਲਾ ਗੁਰੂ ਘਰ ਨਹੀਂ, ਤੁਹਾਡਾ ਕਮਿਊਨਿਟੀ ਸੈਂਟਰ ਵੀ। ਉਹ ਦੋਵੇਂ ਫਰਜ਼ ਅਦਾ ਕਰਦਾ, ਦੋਵੇਂ ਭੂਮਿਕਾਵਾਂ ਅਦਾ ਕਰਦਾ, ਤੁਹਾਡੀਆਂ ਦੋਵੇਂ ਲੋੜਾਂ ਪੂਰੀਆਂ ਕਰਦਾ। ਜੇ ਦੁਨੀਆ ਤੋਂ ਦੂਸਰੇ ਸਿਰੇ ਆ ਕੇ ਵੀ ਤੁਸੀਂ ਇੱਕ ਛੋਟਾ ਜਿਹਾ ਪੰਜਾਬ ਬਣਾ ਕੇ ਬੈਠੇ ਹੋ।